ਆਪਣੇ ਦੋ ਪਸ਼ੂਆਂ ਦੀ ਡੈਥ ਹੋ ਗਈ ਸੀ ਐਤਕੀ।
ਹੂੰ।
ਮੰਨ ਲਓ ਟੋਟਲ ਸਾਲ ਵਿੱਚ ਦੀ ਤਿੰਨ ਪਸ਼ੂਆਂ ਦੀ ਡੈਥ ਜ਼ਰੂਰ ਹੋ ਗਈ ਹੈ, ਪਰ ਆਪਣੇ ਉਹਨਾਂ ਦੇ ਬੀਮੇ ਹੋਏ ਵੇ ਸੀਗੇ, ਤਿੰਨਾਂ ਦਾ ਦੋਵਾਂ ਦਾ ਕਲੇਮ ਆ ਗਿਆ।
ਹੂੰ।
ਤਿੰਨਾਂ ਗਾਵਾਂ ਦੀ ਡੈਥ ਹੋ ਗਈ ਤਾਂ ਉਹਨਾਂ ਤੋਂ ਸੱਠ ਸੱਠ ਹਜ਼ਾਰ ਰੁਪਏ ਆਪਾਂ ਨੂੰ ਕਲੇਮ ਆ ਗਿਆ, ਤੇ ਉਹ ਆਪਣਾ ਲੋਸ ਆਪਣੇ ਕਰਮਾਂ 'ਚ ਲਿਖਿਆ ਸੀਗਾ, ਉਹ ਹੋ ਜਾਂਦਾ।
ਹੂੰ।
ਬਾਕੀ ਕੋਈ ਨਹੀਂ, ਵਾਹਿਗੁਰੂ ਭਲੀ ਕਰੂਗਾ, ਚੜ੍ਹਦੀ ਕਲਾ।
ਜੇ ਆਪਾਂ ਪਸ਼ੂ ਲੈਨੇ ਆ, ਆਪਾਂ ਉਹਨਾਂ ਦਾ ਬੀਮਾ ਕਰਾਵਾਂਗੇ ਤੇ ਕੱਲ ਨੂੰ ਜੇ ਆਪਣੇ ਪਸ਼ੂ ਨੂੰ ਕੁਝ ਹੋ ਜਾਂਦਾ ਤੇ ਉਹਦਾ ਕਲੇਮ ਆਪਾਂ ਨੂੰ, ਹਾਂ, ਸਹਾਇਕ ਰਾਸ਼ੀ ਆਪਾਂ ਨੂੰ ਮਿਲ।
ਸਹਾਇਕ ਰਾਸ਼ੀ ਮਿਲ ਜਾਂਦੀ ਹੈ ਆਪਾਂ ਨੂੰ। ਜਿਵੇਂ ਹੁਣ ਮੇਰੇ ਕੋਲੇ ਕੁਇੰਟਲ ਦੁੱਧ ਪਾਈ ਜਾਣਾ, ਜੇ ਮੈਂ ਸੋਚ ਲਾਂ ਨਾ ਯਾਰ ਦੁੱਧ ਵਧਾ ਲਈਏ, ਪੱਚੀ ਕਿੱਲੋ ਵਾਲੀ ਗਾਂ ਲਈਏ, ਤੇ ਦੁੱਧ ਕੁਇੰਟਲ ਹੀ ਪਊਗਾ, ਪਤਾ ਨਹੀਂ ਕੀ ਕਾਰਨ।
ਹੂੰ।
ਇਹ ਪੱਕੇ ਜਮਾਂ ਨਤੀਜੇ ਹੈ।
ਤੇ ਉਹ ਕਹਿੰਦਾ ਵੀ ਇਹ ਗੱਭਣ ਨਹੀਂ ਹੋਈ ਜਾਂਦੀਆਂ, ਉਹਦਾ ਕੀ ਚੱਕਰ ਆ?
ਆਪਣਾ ਬਾਈ ਕੁਲਦੀਪ ਥਾਂਦੇ ਵਾਲਾ, ਉਹਨਾਂ ਕੋਲੇ ਹਰ ਪ੍ਰਕਾਰ ਦੀ ਗਾਂ ਮਿਲ ਜਾਂਦੀ ਹੈ।
ਹੂੰ।
ਉਹਨਾਂ ਨੂੰ ਕੰਟੈਕਟ ਨੰਬਰ ਤੁਸੀਂ ਵਿੱਚ ਪਾ ਦਿਓ ਜਾਂ ਭੇਜ ਦਿਓ, ਉਹ ਵੀ ਰੱਖ ਲੈਂਦੇ ਆ।
ਹੂੰ।
ਜੇ ਕੋਈ ਹੋਰ ਵੀ ਉਹਦਾ ਬਾਈ ਦਾ ਕੋਈ ਹੈਗਾ ਨਿੱਜੀ ਬੰਦਾ ਤਾਂ ਉੱਥੋਂ ਲੈ ਲੈ, ਨਹੀਂ ਤਾਂ ਬਈ ਤਸੱਲੀ ਬਖਸ਼ ਬੰਦਾ ਆਪਣਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਦੇ ਵਿੱਚ। ਤੇ ਜਦੋਂ ਵੀ ਆਪਾਂ ਕੋਈ ਸਵਾਲ ਪੁੱਛਣਾ ਹੋਵੇ, ਕੋਈ ਆਪਾਂ dairyfarm ਬਾਰੇ ਕੋਈ ਗਿਆਨ ਦੀ ਗੱਲ ਪੁੱਛਣੀ ਹੋਵੇ, ਆਪਾਂ ਬਾਈ ਜਸਮੀਤ ਹੋਰਾਂ ਕੋਲੇ ਆਉਣੇ ਹੁੰਨੇ ਆ। ਤੇ ਤੁਸੀਂ ਸਾਰੇ ਵੀ ਬਾਈ ਨੂੰ ਚੰਗੀ ਤਰ੍ਹਾਂ ਜਾਣਦੇ ਹੋਵੋਗੇ ਕਿਉਂਕਿ ਦੱਸਣ ਦੀ ਲੋੜ ਨਹੀਂ, ਆਪਾਂ ਪਹਿਲਾਂ ਵੀ ਬਹੁਤ ਵਾਰੀ ਬਾਈ ਕੋਲੇ ਆਏ ਆ। ਬਾਈ ਦਾ ਜਿਹੜਾ farm ਹੈ ਪਿੰਡ ਤਿੰਨ ਚੱਕ ਦੇ ਵਿੱਚ ਹੈ ਤੇ ਇਹ ਪਿੰਡ ਸੂਰਤਗੜ੍ਹ ਵਿੱਚ ਰਹਿ ਗਿਆ, ਗੰਗਾਨਗਰ ਜ਼ਿਲ੍ਹੇ ਦੇ ਵਿੱਚ। ਤੇ ਅੱਜ ਵੀ ਆਪਾਂ ਬਾਈ ਹੋਰਾਂ ਦੇ farm ਵਿੱਚ ਆਏ ਸੀ ਤੇ ਕੁਝ ਸਵਾਲ ਇਹਨਾਂ ਨੂੰ ਪੁੱਛਾਂਗੇ ਤੇ ਨਾਲੇ ਜਾਣਾਂਗੇ ਵੀ ਇਹਨਾਂ ਦਾ ਜਿਹੜਾ farm ਹੈ ਉਹ ਕਿਵੇਂ ਚੱਲੀ ਜਾਂਦਾ, ਕਿੰਨਾ ਟਾਈਮ ਇਹਨਾਂ ਨੂੰ ਹੋ ਗਿਆ ਹਨਾ। ਤੇ ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਸਵਾਗਤ ਹੈ ਆਪਣੇ farm ਤੇ ਆਉਣ ਤੇ ਸਾਰੇ ਆਪਣੇ ਸੱਜਣ ਮਿੱਤਰਾਂ ਦਾ ਧੰਨਵਾਦ ਜਿਹੜੇ ਤੁਹਾਨੂੰ ਸਪੋਰਟ ਕਰਦੇ ਆ, ਤੇ ਉਹਨਾਂ ਨੂੰ ਵੀ ਧੰਨਵਾਦ ਹੈ ਜਿਹੜਾ ਤੁਹਾਨੂੰ ਦੂਜੇ ਪਾਸੇ ਸਪੋਰਟ ਕਰਦੇ ਆ, ਹਨਾ, ਉਹ ਜ਼ਰੂਰੀ ਹੈ।
ਹਾਂਜੀ। ਤੇ ਬਾਈ ਜੀ ਜਿਵੇਂ ਹੁਣ ਆਪਾਂ ਪਹਿਲਾਂ ਵੀ ਤੁਹਾਡੇ farm ਤੇ ਆਏ ਹਨਾ, ਪਹਿਲਾਂ ਤਾਂ ਆਪਾਂ ਨੂੰ ਐਂ ਦੱਸੋ ਵੀ ਆਪਣਾ ਇਹ ਕੰਮ ਹੁਣ ਕਿਵੇਂ ਚੱਲੀ ਜਾਂਦਾ, ਵੀ ਆਪਣਾ ਸਰਦੀਆਂ ਟੱਪੀਆਂ ਹਨਾ, ਵੀ ਕਿੰਨਾ ਆਪਣੀ ਪ੍ਰੋਗਰੈਸ ਹੋਈ ਹੈ ਜਾਂ ਆਪਾਂ ਕੀ ਕੁਛ ਐਤਕੀ ਵੇਖਿਆ, ਕੀ ਕੁਛ ਸਿੱਖਿਆ?
ਸਿੱਖਦਾ ਤਾਂ ਐ ਬੰਦਾ ਮੰਨ ਲਓ ਵੀ ਸਾਰੀ ਉਮਰ 'ਚ ਸਿੱਖ ਤਾਂ ਸਕਦਾ ਹੀ ਨਹੀਂ ਗਾ ਨਾ, ਕੋਈ ਨਾ ਕੋਈ ਨਵੀਂ ਚੀਜ਼ ਆਉਂਦੀ ਹੈ ਜਾਂ ਕੋਈ ਨਵੀਂ ਦਵਾਈ ਆਉਂਦੀ ਹੈ, ਸਿੱਖ ਤਾਂ ਬੰਦਾ ਕੁਛ ਵੀ ਨਹੀਂ ਸਕਦਾ, ਕਹੇ ਜੀ ਕੋਈ ਵੀ ਚੀਜ਼ ਬਣਨੀ ਹੈ ਤਾਂ।
ਹੂੰ। ਹੂੰ।
ਤੇ ਜੇ ਜਿੱਥੇ ਤੱਕ ਆਪਣਾ ਇਹ ਟਾਈਮ ਟੱਪਿਆ, ਟਾਈਮ ਕੁੱਲ ਮਿਲਾ ਕੇ ਚੰਗਾ ਟੱਪਿਆ, ਪਰ ਆਪਣੇ ਥੋੜ੍ਹਾ ਜਿਹਾ ਲੋਸ ਜ਼ਰੂਰ ਹੋਇਆ। ਆਪਣੇ ਦੋ ਪਸ਼ੂਆਂ ਦੀ ਡੈਥ ਹੋ ਗਈ ਸੀ ਐਤਕੀ।
ਹੂੰ।
ਮੰਨ ਲਓ ਟੋਟਲ ਸਾਲ ਵਿੱਚ ਦੀ ਤਿੰਨ ਪਸ਼ੂਆਂ ਦੀ ਡੈਥ ਜ਼ਰੂਰ ਹੋ ਗਈ ਹੈ, ਪਰ ਆਪਣੇ ਉਹਨਾਂ ਦੇ ਬੀਮੇ ਹੋਏ ਵੇ ਸੀਗੇ, ਤਿੰਨਾਂ ਦਾ ਦੋਵਾਂ ਦਾ ਕਲੇਮ ਆ ਗਿਆ।
ਹੂੰ।
ਤੇ ਇਹ ਕੀ ਹੈ, ਕੋਈ ਵੀ ਧੰਦਾ ਤੋਰਦੇ ਆ ਉਹ 'ਚ ਉਤਾਰ ਚੜਾਵ ਜ਼ਰੂਰੀ ਹੈ, ਹਨਾ।
ਹੂੰ।
ਉਤਾਰ ਚੜਾਵ ਦੋ ਪਹਿਲੂ ਹੈ ਤੇ ਉਹ ਜ਼ਰੂਰੀ ਹੈ, ਉਹ ਜ਼ਰੂਰ ਆ, ਉਹ ਲੋਸ ਜ਼ਰੂਰ ਹੋਇਆ ਪਰ ਉਹ ਨਾਲ ਪ੍ਰੋਫਿਟ ਵੀ ਹੋਇਆ। ਦੁੱਧ ਵੀ ਚੰਗਾ ਚੱਲਿਆ, ਐਵੇਂ ਕਿਉਂ ਆਖ ਦਈਏ, ਦੁੱਧ ਵੀ ਵਧੀਆ ਚੱਲਿਆ।
ਹੂੰ।
ਹੁਣ ਵੀ ਦੁੱਧ ਇੱਕ ਕੁਆਂਟਲ ਚੱਲੀ ਜਾਂਦਾ, ਪੰਜ ਛੇ ਗਾਵਾਂ ਦਾ ਦੁੱਧ ਆਪਣੇ ਕੋਲੇ, ਬਾਕੀ ਚਾਰ ਪੰਜ ਵੱਛੀਆਂ, ਦੋ ਗੱਭਣਾਂ, ਤਿੰਨ ਗਾਵਾਂ ਗੱਭਣਾਂ, ਦੋ ਗੱਭਣ ਰਹਿੰਦੀਆਂ ਹਜੇ ਨਹੀਂ ਹੋਈਆਂ ਗੀਆਂ।
ਹੂੰ। ਹੂੰ।
ਮੰਨ ਲਓ ਕੁੱਲ ਮਿਲਾ ਕੇ ਵਧੀਆ ਰਿਹਾ, ਕਿਉਂਕਿ ਹੌਲੀ ਹੌਲੀ ਹੁਣ ਜਿਹੜਾ ਦੂਰੀ ਤੋਂ ਆਪਾਂ ਸਟੇਜ ਬੰਨੀ ਹੈ ਵੀ ਪਹਿਲਾਂ ਜਿਵੇਂ ਆਪਣੇ ਪ੍ਰੋਬਲਮ ਸੀਗੀ, ਆਪਣੇ ਚੈੱਕ ਨਹੀਂ ਕਰਵਾਏ ਸੀ ਸੀਗੇ ਪਸ਼ੂ, ਬਰੂਸੋਲੋਸਿਸ ਚੈੱਕ ਨਹੀਂ ਕਰਵਾਇਆ ਸੀ, ਉਹਨਾਂ 'ਚ ਆਪਣੇ ਪੋਜ਼ੀਟਿਵ ਆ ਗਏ ਸੀਗੇ। ਉਹਨਾਂ ਨੂੰ ਗਾਂਹ ਪਿਛਾਂਹ ਕਰਕੇ ਤੇ ਹੁਣ ਸੈਟਿੰਗ ਬਹਾ ਕੇ ਦੁਬਾਰ ਤੋਂ ਮੰਨ ਲਓ ਹਨਾ ਚੱਲੇ ਆ, ਪਰ ਹੁਣ ਠੀਕ ਹੈ ਹੌਲੀ ਹੌਲੀ।
ਠੀਕ ਹੈ। ਨਹੀਂ, ਇਹਦਾ ਮੇਨ ਕਾਰਨ ਆਪਾਂ ਦੱਸਿਆ ਵੀ ਆਪਣੇ ਲੋਸ ਹੋ ਗਿਆ ਹਨਾ ਐਤਕੀ, ਮੇਨ ਕਾਰਨ ਕੀ ਰਿਹਾ ਫਿਰ, ਕਮੀ ਕਿੱਥੇ ਰਹਿ ਗਈ ਆਪਣੀ?
ਹੂੰ ਮੇਨ ਕਾਰਨ ਹੈ ਯਾਰ, ਦੇਖ ਸਾਹ ਵਾਲੀ ਚੀਜ਼ ਹੈ, ਸਾਹ ਵਾਲੀ ਚੀਜ਼ ਹੈ, ਸਾਹ ਜਦੋਂ ਬੰਦ ਹੋ ਗਿਆ ਤਾਂ ਬਸ।
ਹੂੰ
ਬਾਕੀ ਬਿਮਾਰੀ ਦਾ ਤਾਂ ਬਹਾਨਾ, ਜਦੋਂ ਬਿਮਾਰੀ ਜਿਹੜਾ ਆਪਾਂ ਸਾਰਾ ਇਲਾਜ ਕਰਤਾ, ਜਸ ਵੱਡੇ ਤੋਂ ਵੱਡਾ ਡਾਕਟਰ ਆ ਗਿਆ, ਵਧੀਆ ਇਲਾਜ ਕਰਤਾ, ਤਾਂ ਫਿਰ ਵੀ ਉਹ ਪਸ਼ੂ ਨਹੀਂ ਬਚਦਾ, ਤਾਂ ਉਹਦੀ ਜ਼ਿੰਦਗੀ ਮਤਲਬ ਉਹ ਨਹੀਂ ਲਿਖੀ ਵੀ ਹੈ ਨਾ, ਘਟ ਗਈ ਉਹਦੀ, ਜਿਵੇਂ ਕਹਿ ਦਿੰਦੇ ਆ।
ਹੂੰ ਹੂੰ ਹੂੰ
ਬਾਕੀ ਤਾਂ ਬਹਾਨਾ ਬਹਾਨਾ ਹੁੰਦਾ। ਤੇ ਸਾਹ ਵਾਲੀ ਚੀਜ਼ ਹੈ, ਜਾਂ ਮਰਨ ਤੇ ਜਨਮ ਬਣਿਆ ਪਿਆ ਹਨਾ, ਤੇ ਉਹ ਆਪਣਾ ਲੋਸ ਆਪਣੇ ਕਰਮਾਂ 'ਚ ਲਿਖਿਆ ਸੀਗਾ, ਉਹ ਹੋ ਜਾਂਦਾ।
ਬਣਿਆ ਹੀ ਹੈ।
ਬਾਕੀ ਕੋਈ ਨਹੀਂ, ਵਾਹਿਗੁਰੂ ਭਲੀ ਕਰੂਗਾ, ਚੜ੍ਹਦੀ ਕਲਾ ਹੈ।
ਤੇ ਜਿਹੜੀ ਆਪਾਂ ਇੱਕ ਵਿੱਚ ਗੱਲ ਕਰੀਏ ਵੀ ਆਪਣਾ ਕਲੇਮ ਹੋ ਗਿਆ ਹਨਾ, ਇਹ ਚੀਜ਼ ਵੀ ਬਹੁਤ ਸਾਰੇ ਆਪਣੇ ਡੇਅਰੀ ਫਾਰਮਰਾਂ ਨੂੰ ਨਹੀਂ ਪਤਾ ਹੁੰਦੀ ਕਲੇਮ ਵਾਲੀ, ਵੀ ਇਹ ਆਪਾਂ ਕਿਵੇਂ ਆਪਾਂ ਬੀਮਾ ਕਰਾਉਣੇ ਆ ਤੇ ਕਿਵੇਂ ਆਪਾਂ ਕਲੇਮ ਲੈ ਸਕਦੇ ਆ, ਕਿੰਨਾ ਕੁ ਲੈ ਸਕਦੇ ਆ ਇੱਕ ਪਸ਼ੂ ਦਾ।
ਹੂੰ ਜ਼ਰੂਰੀ ਹੈ ਬਾਈ ਜੀ, ਜਾਂ ਤਾਂ ਜਿਵੇਂ ਜੇ ਤਾਂ ਕੋਈ ਜੇ ਤਾਂ ਆਪਾਂ ਕੋਈ ਕਿਸੇ ਪ੍ਰਕਾਰ ਦਾ ਪਸ਼ੂ ਤੇ ਲੋਨ ਕਰਿਆ ਹੋਇਆ ਤਾਂ ਬੀਮਾ ਉਹਦੇ ਵਿੱਚ ਹੁੰਦਾ, ਆਟੋਮੈਟਿਕ ਉਹ ਕਰਦੇ ਆ।
ਆਟੋਮੈਟਿਕ ਹੀ ਕਰ ਦਿੰਦੇ ਆ ਉਹ। ਹੂੰ
ਪਸ਼ੂਆਂ ਤੇ ਲੋਨ ਕਰਦੇ ਆ ਤਾਂ ਉਹਦੇ ਵਿੱਚ ਕਰਦੇ। ਜੇ ਅਲੱਗ ਤੋਂ ਵੀ ਆਪਾਂ ਕੋਈ ਬੀਮਾ ਕਰਵਾਉਣੇ ਆ, ਜੇ ਆਪਾਂ ਨਹੀਂ ਵੀ ਕੋਈ ਲੋਨ ਲਿਆ ਤਾਂ ਬੀਮਾ ਕਰਵਾਈਏ ਤਾਂ ਚਾਰ ਕੁ ਹਜ਼ਾਰ ਰੁਪਏ ਖਰਚਾ ਆਉਂਦਾ ਇੱਕ ਪਸ਼ੂ ਤੇ ਸਾਲ ਦਾ, ਕੋਈ ਬਾਹਲਾ ਨਹੀਂ ਦੇਖਿਆ ਜਾਵੇ ਤਾਂ।
ਹੂੰ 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 ਇੱਕ ਇੱਕ ਸਾਲ ਦਾ ਚਾਰ ਹਜ਼ਾਰ।
ਹਾਂ, ਆਪਣਾ ਇੱਕ ਲੱਖ ਦਸ ਹਜ਼ਾਰ ਰੁਪਈਆ ਲੱਗਿਆ ਸੀ ਦਸ ਗਾਵਾਂ ਤੇ, ਨਾ ਗਿਆਰਾਂ ਦਸ, ਤਿੰਨ ਤਿੰਨ ਸਾਲਾਂ ਦਾ ਹੋਇਆ ਹੋਇਆ, ਗਿਆਰਾਂ ਪਸ਼ੂਆਂ ਤੇ ਇੱਕ ਲੱਖ ਦਸ ਹਜ਼ਾਰ ਰੁਪਈਆ ਲੱਗਿਆ ਸੀਗਾ।
ਠੀਕ ਹੈ। ਹੂੰ
ਆਪਣੀਆਂ ਤਿੰਨਾਂ ਦੀ ਗਾਵਾਂ ਦੀ ਡੈਥ ਹੋ ਗਈ, ਤਿੰਨਾਂ ਗਾਵਾਂ ਦੀ ਡੈਥ ਹੋ ਗਈ ਤਾਂ ਉਹਨਾਂ ਤੋਂ ਸੱਠ ਸੱਠ ਹਜ਼ਾਰ ਰੁਪਈਆ ਆਪਾਂ ਨੂੰ ਕਲੇਮ ਆ ਗਿਆ।
ਹੂੰ ਹੂੰ
ਇੱਕ ਦਾ ਰਹਿ ਗਿਆ, ਦੋਵਾਂ ਦਾ ਆ ਗਿਆ।
ਵੀ ਜੇ ਆਪਾਂ ਤਿੰਨ ਗਾਈਆਂ ਦੇ ਬੀਮੇ ਦੀ ਗੱਲ ਕਰੀਏ ਰਕਮ ਦੀ, ਤਿੰਨ ਸਾਲਾਂ ਦੀ ਤੀਹ ਹਜ਼ਾਰ ਹੋ ਗਈ, ਤਿੰਨ ਸਾਲਾਂ ਦੀ।
ਹਾਂ ਉਹ ਹਾਂ, ਤਿੰਨ ਸਾਲਾਂ ਦੀ ਨਹੀਂ ਤੀਹ ਹਜ਼ਾਰ, ਇੱਕ ਪਸ਼ੂ ਦੀ ਇੱਕ ਪਸ਼ੂ ਦੀ ਤਿੰਨ ਸਾਲਾਂ ਦੀ ਦਸ ਹਜ਼ਾਰ ਹੈ, ਯਾਨੀ ਕਿ ਇੱਕ ਸਾਲ ਦਾ ਇੱਕ ਪਸ਼ੂ ਦਾ ਤਿੰਨ ਹਜ਼ਾਰ ਹੈ।
ਆਹੋ, ਇੱਕ ਪਸ਼ੂ ਦਾ ਤਿੰਨ ਹਜ਼ਾਰ, ਤਿੰਨ ਪਸ਼ੂਆਂ ਦਾ ਤੀਹ ਹਜ਼ਾਰ ਹੋ ਗਿਆ, ਕਹਿਣ ਦਾ ਮਤਲਬ ਵੀ।
ਹਾਂ, ਤੀਹ ਹਜ਼ਾਰ ਹੋ ਗਿਆ। ਹਾਂ, ਤੀਹ ਹਜ਼ਾਰ ਖਰਚ ਕਰਕੇ ਆਪਣਾ ਛੇ ਤੀਹ ਅਠਾਰਾਂ, ਇੱਕ ਲੱਖ ਅੱਸੀ ਹਜ਼ਾਰ ਆਪਾਂ ਨੂੰ ਕਲੇਮ ਆ ਗਿਆ।
ਹੂੰ ਕਲੇਮ ਆ ਗਿਆ।
ਤੇ ਜੇ ਉਹ ਮਰਨਾ ਤਾਂ ਉਹਨਾਂ ਨੇ ਸੀਗਾ ਹੀ, ਜਦੋਂ ਉਹਨਾਂ ਦੀ ਲਿਖੀ ਹੋਣੀ ਸੀਗੀ ਜ਼ਿੰਦਗੀ ਹੋਣੀ, ਉਹਨਾਂ ਨੇ ਮਰਨਾ ਸੀਗਾ ਹੀ, ਜੇ ਆਪਣਾ ਬੀਮਾ ਨਾ ਹੋਇਆ ਹੁੰਦਾ ਆਪਾਂ ਨੂੰ ਮਤਲਬ ਲੋਸ ਹੋਣਾ ਸੀ।
ਹੂੰ ਲਿਖੀ ਹੁੰਦੀ ਸੀ।
ਪਰ ਹੁਣ ਲੋਸ ਹੋਇਆ ਕਿਉਂਕਿ ਦੋ ਗਾਵਾਂ ਤਾਂ ਲੱਖ ਤੋਂ ਪਾਰ ਸੀਗੀਆਂ, ਇੱਕ ਗਾਂ ਸੱਤਰ ਹਜ਼ਾਰ ਦੇ ਸੀ, ਪਰ ਠੀਕ ਹੈ, ਐਵੇਂ ਨਾਲ ਤਾਂ ਹਾਂ ਬੈਲੈਂਸ ਬਣ ਗਿਆ।
ਹੂੰ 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 ਵੀ ਬੈਲੈਂਸ ਬਣ ਗਿਆ ਆਪਣਾ ਹਨਾ। ਤੇ ਇਹ ਵੀ ਜਿਹੜੇ ਆਪਣੇ ਡੇਅਰੀ farmer ਹੈ, ਇਹਨਾਂ ਨੂੰ ਇਹ ਚੀਜ਼ ਸਮਝਣੀ ਪਊਗੀ ਵੀ ਟਾਈਮ ਦੇ ਨਾਲ ਨਾਲ ਆਪਾਂ ਨੂੰ ਅਪਡੇਟ ਹੋਣਾ ਕਿਉਂ ਜ਼ਰੂਰੀ ਹੈ ਹਨਾ।
ਹੂੰ
ਜੇ ਆਪਾਂ ਪਸ਼ੂ ਲੈਨੇ ਆ, ਆਪਾਂ ਉਹਨਾਂ ਦਾ ਬੀਮਾ ਕਰਾਵਾਂਗੇ ਤੇ ਕੱਲ ਨੂੰ ਜੇ ਆਪਣੇ ਪਸ਼ੂ ਨੂੰ ਕੁਝ ਹੋ ਜਾਂਦਾ ਤੇ ਉਹਦਾ ਕਲੇਮ ਆਪਾਂ ਨੂੰ, ਹਾਂ, ਸਹਾਇਕ ਰਾਸ਼ੀ ਆਪਾਂ ਨੂੰ ਮਿਲ ਜੂਗੀ ਵੀ।
ਸਹਾਇਕ ਰਾਸ਼ੀ ਮਿਲ ਜਾਂਦੀ ਹੈ ਆਪਾਂ ਨੂੰ, ਉਹਦੇ ਚ ਆਪਾਂ ਨੂੰ ਫਾਇਦਾ ਹੈ ਹਨਾ।
ਹਾਂ, ਉਹ ਚ ਫਾਇਦਾ ਵੀ ਨੁਕਸਾਨ ਘੱਟ ਹੋਊਗਾ ਆਪਣਾ, ਨੁਕਸਾਨ ਤਾਂ ਹੋਊਗਾ।
ਹੂੰ ਇਹ ਪਤਾ ਕੀ, ਪਤਾ ਨਹੀਂ ਕੀ ਗੱਲ ਹੈ ਯਾਰ, ਇਹ ਬਣੀ ਬਣਾਈ ਗੱਲ ਨਵਜੋਤ, ਸੌ ਚੋਂ ਕੋਈ ਦਸ ਬੰਦੇ ਇਹੋ ਜਿਹੇ ਹੋਣਗੇ ਜਿਨ੍ਹਾਂ ਨੂੰ ਮੰਨ ਲਓ ਵੀ ਕੋਈ ਧੰਦਾ ਤੋਰੀਏ ਤਾਂ ਲੋਸ ਨਹੀਂ ਹੁੰਦਾ ਗਾ, ਨਹੀਂ ਤਾਂ ਨੱਬੇ ਬੰਦੇ ਤਾਂ ਜਦੋਂ ਸ਼ੁਰੂ ਕਰਦੇ ਨਾ ਇਹ ਧੰਦਾ, ਪਤਾ ਨਹੀਂ ਕੀ ਕਾਰਨ ਹੈ ਕੀ ਨਹੀਂ, ਇਹ ਭਾਖਿਆ ਭਉ ਪਾਰ ਹੈ।
ਹੂੰ ਹੂੰ
ਜਿਵੇਂ ਕਹਿੰਦੇ ਨਾ ਲੋਕ ਕਹਿੰਦੇ ਆ ਵੀ ਯਾਰ ਕੁਛ ਨਹੀਂ ਪਸ਼ੂਆਂ 'ਚ ਬਚਦਾ, ਉਹ ਭਾਖਿਆ ਭਉ ਪਾਰ ਹੋ ਜਾਂਦੀ ਹੈ ਗੱਲ।
ਹੂੰ ਹੂੰ
ਇਹ ਧੰਦੇ 'ਚ ਜਦੋਂ ਸ਼ੁਰੂ ਕਰਦੇ ਹਨ ਲੋਸ ਆਉਂਦਾ ਹੀ ਆਉਂਦਾ, ਪਤਾ ਨਹੀਂ ਕੋਈ ਸਿੱਖਿਆ ਵਾਸਤੇ ਆਉਂਦਾ ਕਿ ਪਤਾ ਨਹੀਂ ਕੋਈ ਗਿਆਨ ਵਾਸਤੇ, ਕਿ ਕਿਹਦੇ ਕਾਰਨ ਆਉਂਦਾ ਕਿ ਰੱਬ ਜਾਣੇ।
ਹੂੰ
ਉੱਥੋਂ ਬੰਦਾ ਮੂੰਹ ਮੋੜ ਜਾਂਦਾ, ਕਈ ਬੰਦੇ ਉੱਥੋਂ ਪਿੱਛੇ ਹਟ ਜਾਂਦੇ, ਸੱਤਰ ਪਰਸੈਂਟ ਬੰਦੋ ਬੰਦੇ ਉੱਥੋਂ ਮੂੰਹ ਮੋੜ ਜਾਂਦੇ ਵੀ ਯਾਰ ਨਹੀਂ ਯਾਰ ਬਚਤ ਹੈ ਤੀਹ ਕੁ ਪਰਸੈਂਟ ਹੀ ਗਾਂਹ ਰੜਕ ਰੁੜਕ ਰੜਕ ਰੁੜਕ।
ਪਿੱਛੇ ਹਟ ਜਾਂਦੇ ਆ ਵੀ ਹੈ ਨਹੀਂ ਕੰਮ, ਮੂੰਹ ਮੋੜ ਜਾਂਦੇ ਆ, ਬਚਤ ਹੈ ਨਹੀਂ।
ਹੁਣ ਮੈਨੂੰ ਲੋਸ ਬਹੁਤ ਹੋਇਆ ਪਰ ਤੁਰੇ ਆਉਣੇ ਆ, ਚੱਲੀ ਆਉਣੇ, ਚਲੋ ਬੱਚੀਆਂ ਬੱਚੀਆਂ ਨਾਲ ਚਾਲੂ ਹੋ ਕੇ ਤੇ ਉੱਥੇ ਬਰਾਬਰ ਫੇਰ ਗੱਡੀ ਪਹੁੰਚ ਜੂਗੀ।
ਨਹੀਂ। ਹੂੰ ਕੋਈ ਆਪਾਂ ਚੱਲੀ ਆਉਣੇ ਆ, ਸੰਘਰਸ਼ ਜਾਰੀ ਹੈ। ਨਹੀਂ, ਇਹ ਮੈਂ ਵੀ ਮੈਨੂੰ ਪਤਾ ਨਹੀਂ, ਮੈਂ ਜੇ ਆਪਦਾ ਪਰਸਨਲ ਵੇਖਾਂ ਮੈਨੂੰ ਐਂ ਲੱਗਦਾ ਵੀ ਜਿਹੜੀਆਂ ਆਪਾਂ ਗਾਈਆਂ ਲਿਆਉਣੇ ਆ ਜਾਂ ਤਾਂ ਆਪਾਂ ਵੀ ਬਾਹਲੀਆਂ ਲਿਆਉਣੇ ਆ, ਵੀ ਉਵੇਂ ਮਾਤਰਾ 'ਚ ਬਾਹਲੀਆਂ ਨਹੀਂ ਕਹਿੰਦਾ, ਪਿਓਰ ਬਾਹਲੀਆਂ ਲਿਆਉਣੇ ਆਪਾਂ।
ਹੂੰ ਨਹੀਂ, ਮਾਤਰਾ ਚ ਬਾਹਲੀਆਂ ਦੀ ਵੀ ਇੱਥੇ ਦਿੱਕਤ ਆਉਂਦੀ ਹੈ, ਕਾਰਨ ਹੈ ਕਈ ਯਾਰ।
ਹੂੰ
ਆਪਾਂ ਕੀ ਕਰਦੇ ਆਂ, ਆਪਾਂ ਜਿਵੇਂ ਪੰਜ ਗਾਵਾਂ ਦੀ ਗੁਣਾ ਕਰ ਲੈਂਦੇ, ਪੱਚੀ ਲੀਟਰ ਵਾਲੀਆਂ ਗਾਵਾਂ ਲਿਆਂਦੀਆਂ ਆਪਾਂ ਪੰਜ, ਆਪਾਂ ਆਖਦੇ ਨੇ ਪੱਚੀ ਪੱਚੀ ਵਾਲੀਆਂ ਨੇ ਪੰਜ ਦਿੱਤਾ ਤਾਂ ਸਵਾ ਕੁਆਂਟਲ ਹੋ ਗਿਆ।
ਹੂੰ ਪੰਜ ਇੱਕ ਸੌ ਪੱਚੀ ਸਵਾ ਕੁਆਂਟਲ ਦੁੱਧ ਹੋ ਗਿਆ,
ਸਵਾ ਕੁਆਂਟਲ ਨੂੰ ਗੁਣਾ ਕਰ ਲਓ ਪੈਂਤੀ ਨਾਲ ਤਾਂ ਕਰ ਹੀ ਲੈ, ਚਾਲੀ ਨਾਲ ਤਾਂ ਬਾਹਲਾ ਚੰਗਾ।
ਚਾਲੀ ਨਾਲ ਕਰ ਲਓ ਸੌਖਾ ਹੋ ਜੂ।
ਤੂੰ ਆਪਾਂ ਆਖਦੇ ਨੇ ਚਲ ਚਾਲੀ ਲੱਗਦਾ ਊਂ ਤਾਂ ਪੈਂਤੀ ਤਾਂ ਲਾ ਲਾ, ਪੈਂਤੀ ਲਾਇਆ ਤਾਂ ਐਂ ਕਰਕੇ ਇੰਨਾ ਬਣ ਗਿਆ ਬਾਹਰ ਤੇ ਛੱਤੀ ਵੀ।
ਅੜਤਾਲੀ ਸੌ ਰੁਪਈਆ ਹੋ ਗਿਆ, ਅੜਤਾਲੀ ਸੌ ਰੁਪਈਆ ਹੋ ਗਿਆ ਲਗਭਗ।
ਹਾਂ ਮੈਂ ਆਪਾਂ ਸੋਚ ਲੈਂਦੇ ਅੜਤਾਲੀ ਸੌ ਬਣਦਾ, ਖਰਚਾ ਕੱਟ ਕੇ ਚਾਰ ਹਜ਼ਾਰ ਤੱਕ, ਚਾਰ ਹਜ਼ਾਰ ਹੋਰ ਘਟਾ ਦੇ ਹਜ਼ਾਰ, ਤਿੰਨ ਹਜ਼ਾਰ ਦਾ ਬਚਦਾ, ਮਹੀਨੇ ਦਾ ਲੱਖ।
ਹੂੰ ਚਾਰ ਹਜ਼ਾਰ। ਹੂੰ ਹੂੰ ਮਹੀਨੇ ਦਾ ਲੱਖ।
ਯਾਰ ਐਂ ਨਾ ਜੋੜਿਆ ਕਰੋ। ਜਿੱਥੇ ਆਪਾਂ ਆਪਾਂ ਲੈਣੀਆਂ ਨਾ, ਸਾਡੇ ਨਾਲ ਹੋਈ ਹੈ, ਮੇਰੇ ਨਾਲ ਹੋਈ ਹੈ, ਖੁਦ ਨਾਲ ਹੋਈ ਹੈ।
ਹੂੰ
ਆਪਾਂ ਕੀ ਕਰਦੇ ਹਾਂ, ਆਪਾਂ ਆਖਦੇ ਨੇ ਇੱਕ ਹੋਰ ਆਉਣ ਦੇ, ਇੱਕ ਹੋਰ ਆਉਣ ਦੇ, ਐਂ ਕਰ ਕਰਕੇ ਆਪਾਂ ਨਹੀਂ ਕੰਮ ਕਰਨਾ ਗਾ।
ਹੂੰ
ਜੇ ਆਪਾਂ ਪੰਜਾਂ ਦੀ ਸੋਚਦੇ ਹਾਂ ਤਾਂ ਤਿੰਨ ਗਾਵਾਂ ਲੈ ਗਏ।
ਤਿੰਨ ਗਾਵਾਂ ਲੈ ਕੇ ਆਈਏ, ਠੀਕ ਹੈ।
ਹਾਂ, ਉਹਦੇ ਨਾਲ ਜੇ ਤਿੰਨਾਂ ਚੋਂ ਇੱਕ ਨੇ ਵੱਛੀ ਦੇਤੀ, ਇੱਕ ਵੱਛੀ ਪਾਲ ਲਈਏ, ਉੱਥੋਂ ਥੋੜਾ ਜਿਹਾ ਸੈਟਿੰਗ ਬਣਦੀ।
ਹੂੰ
ਮੇਰੇ ਨਾਲ ਹੋਈ ਵੀ ਹੈ, ਆਪਾਂ ਕਿਸੇ ਨੂੰ ਗਲਤ ਨਹੀਂ ਆਂਦੇ ਬਈ ਜੀ, ਆਏ ਆਏ ਨਹੀਂ ਆਂਦੇ ਵੀ ਆਏ ਆ, ਮੇਰੇ ਨਾਲ ਹੋਈ ਹੈ। ਮੈਂ ਵੀ ਆਈ ਸੋਚ ਕੇ ਮੈਂ ਆਂਦਾ ਵੀ ਤਿੰਨ ਦੋ ਲਿਆਂਦੀਆਂ, ਦੋ ਹੋਰ ਲੈ ਕੇ ਦੁੱਗਣਾ ਹੋ ਜਾਊਗਾ ਦੁੱਧ, ਕਈ ਵਾਰੀ ਓਨਾ ਹੀ ਹੋ ਜਾਂਦਾ।
ਹੂੰ ਗਾਂ ਨੂੰ ਗਾਂ ਨੂੰ ਲਿਆਵੇ, ਗਾਂ ਨੂੰ ਲਿਆਵੇ, ਅਗਲੇ ਸਾਲ ਲਿਆਵੇ।
ਹਾਂ, ਅਗਲੇ ਸਾਲ ਲੈ ਲਓ ਯਾਰ, ਅਗਲੇ ਸਾਲ ਲੈ ਲਓ, ਦੁੱਧ ਓਨਾ ਹੀ ਰਹਿ ਜਾਂਦਾ। ਕਈ ਵਾਰ ਕੀ ਹੁੰਦਾ, ਜਿਵੇਂ ਹੁਣ ਮੇਰੇ ਕੋਲੇ ਕੁਆਂਟਲ ਦੁੱਧ ਪਾਈ ਜਾਂਦਾ ਮੈਂ, ਜੇ ਮੈਂ ਸੋਚ ਲਾਂ ਨਾ ਯਾਰ ਦੁੱਧ ਵਧਾ ਲਈਏ, ਪੱਚੀ ਕਿੱਲੋ ਵਾਲੀ ਗਾਂ ਲਈਏ, ਤੇ ਦੁੱਧ ਕੁਆਂਟਲ ਹੀ ਪਊਗਾ।
ਹੂੰ ਹੂੰ
ਪਤਾ ਨਹੀਂ ਕੀ ਕਾਰਨ, ਇਹ ਪੱਕੇ ਜਮਾਂ ਨਤੀਜੇ ਹੈ ਕੱਢੇ ਵੇ, ਪਤਾ ਨਹੀਂ ਬਸ ਰੱਬ ਦਾ ਹੀ ਕੋਈ।
ਨਹੀਂ, ਇਹ ਹੁੰਦਾ ਕਿਉਂ ਆ ਫਿਰ? ਜਿਵੇਂ ਆਪਾਂ ਜਿਵੇਂ ਆਪਾਂ ਗੁਣਾ ਮਾਰ ਲੈਂਦੇ ਆ, ਹਰੇਕ ਬੰਦਾ ਮਾਰਦਾ ਗੁਣਾ।
ਉਹ ਦੂਜੀਆਂ ਘਟ ਜਾਂਦੀਆਂ, ਗੁਣਾ ਮਾਰ ਗੁਣਾ ਹੀ ਲਈ ਬੈਠੀ ਆਪਾਂ ਨੂੰ,
ਜਿਹੜਾ ਦੋ ਗਾਈਆਂ ਲੈ ਕੇ ਆਉਂਦਾ ਨਾ, ਉਹ ਵੀ ਗੁਣਾ ਮਾਰੂਗਾ ਵੀ ਮੇਰਾ ਦੋ ਗਾਈਆਂ ਵਾਲਾ ਬੰਦਾ ਪੰਜਾਹ ਲੀਟਰ ਦੁੱਧ ਕਾਊਂਟ ਕਰੀ ਬੈਠਾ ਹੈ ਦਿਮਾਗ 'ਚ।
ਉਹ ਗੁਣਾ ਲਈ, ਉਹ ਗੁਣਾ ਹੀ ਮਾਰਦੀ ਹੈ।
ਹੂੰ
ਜਿਹੜੀ ਗੁਣਾ ਹੈ ਨਾ ਉਹ ਮਾਰਦੀ ਹੈ।
ਹੂੰ
ਜੇ ਉਹ ਗੁਣਾ ਮਤਲਬ ਆਪਾਂ ਖੇਤੀ 'ਚ ਵੀ ਉਹ ਕਰ ਲੈਂਦੇ ਆ, ਠੇਕੇ ਪੈਲੀ ਲੈਣੀ ਹੈ ਉਹ 'ਚ ਵੀ ਉਹ ਕਰ ਲੈਂਦੇ ਆ।
ਹੂੰ ਹੂੰ
ਪੰਜ ਕੁਇੰਟਲ ਨਰਮਾ ਹੋ ਗਿਆ, ਅੱਠ ਹਜ਼ਾਰ ਦਾ ਪਾਇਆ, ਚਾਲੀ ਹਜ਼ਾਰ, ਪੱਚੀ ਹਜ਼ਾਰ ਨੂੰ ਠੇਕੇ ਲਿਆ, ਪੰਦਰਾਂ ਹਜ਼ਾਰ ਬਚ ਜਾਣਾ। ਉਹ ਗੁਣਾ ਹੀ ਆਪਾਂ ਨੂੰ ਮਾਰੀ ਖੜੀ ਹੈ।
ਇਹ ਗੁਣਾ ਤਾਂ ਆਪਣੇ ਕਈ ਅਫਸਰ ਵੀ ਮਾਰ ਲੈਂਦੇ ਆ ਜਿਨ੍ਹਾਂ ਨੂੰ ਖੇਤੀ ਬਾਰੇ ਪਤਾ ਨਹੀਂ।
ਤੇ ਜਿਹੜਾ ਹਾਂ ਉਹ ਵੀ ਮਾਰ ਲੈਂਦੇ,
ਉਹ ਕਹਿੰਦੇ ਤੁਹਾਨੂੰ ਤਾਂ ਨਜ਼ਾਰਾ ਹੈ, ਬਚਦਾ ਹੀ ਬਹੁਤ ਹੈ, ਕਿਲੋ ਵੀ ਪਾ ਕੇ ਚਾਲੀ ਹਜ਼ਾਰ ਤਾਂ ਕੱਢ ਲਿਆ ਲੈ।
ਹਾਂ ਬਚਦੇ ਬਹੁਤ ਹੈ, ਕਿਲੋ ਕਿਲੋ ਚਾਲੀ ਹਜ਼ਾਰ ਦਾ ਕੱਢ ਦਿੰਦੇ।
ਇਹ ਐਵੇਂ ਕੋਈ ਗੱਲ ਨਹੀਂ ਹੁੰਦੀ ਨਾ।
ਉਹ ਕਾਰਨ ਹੈ ਕਿ ਆਪਾਂ ਗੁਣਾ ਨਾ ਕਰੀਏ ਨਾ, ਗੁਣਾ ਨਾ ਕਰੀਏ ਤਾਂ ਆਪਾਂ ਅੱਗੇ ਟਾਰਗੇਟ ਨਹੀਂ ਬਣਾ ਸਕਦੇ।
ਹੂੰ ਹੂੰ
ਪਰ ਗੁਣਾ ਕਰੋ, ਪਰ ਉਹਦੇ ਵਿੱਚ ਰੱਖ ਕੇ ਥੋੜਾ ਜਿਹਾ ਵੀ ਇੰਨਾ ਆਪਾਂ ਨੂੰ ਕਦੇ ਲੋਸ ਵੀ ਹੋ ਸਕਦਾ। ਜੇ ਗੁਣਾ ਚ ਇੱਕ ਅੱਧਾ ਲੋਸ ਹੋ ਗਿਆ, ਫਿਰ ਉਹ ਗੁਣਾ ਪਾੜ ਜਾਂਦੀ ਹੈ।
ਹੂੰ ਹੂੰ
ਪਰ ਇਹਦਾ ਕਾਰਨ ਹੈ ਇੱਕ, ਜੇ ਆਪਾਂ ਕੋਈ ਧੰਦਾ ਕਰਦੇ ਆਂ, ਠੀਕ ਹੈ, ਪ੍ਰੋਫਿਟ ਨੂੰ ਲੈ ਕੇ ਚੱਲਦਾ ਬੰਦਾ ਵੀ ਪ੍ਰੋਫਿਟ ਆਪਾਂ ਕੱਢਣਾ, ਪਰ ਉਹਦੇ ਚ ਕੀ ਹੈ ਨਾ, ਥੋੜਾ ਜਿਹਾ ਇੱਕ ਸਾਲ ਦੋ ਸਾਲ ਆਪਾਂ ਐ ਸੋਚ ਲਈਏ no profit no loss,
ਹੂੰ no loss, balance ਤਾਂ ਕਰੀਏ ਆਪਾਂ।
ਬਸ ਆਪਾਂ ਸੋਚ ਲਈਏ ਤਿੰਨ ਗਾਵਾਂ ਲੈਂਦੀਆਂ, ਤਿੰਨਾਂ ਗਾਵਾਂ ਨੂੰ ਇੱਕ ਵੱਛੀ ਪਾਲ ਲਈਏ, ਸਾਲ ਦੀ ਉਹ ਵੱਧ ਜੂਗੀ, ਤਿੰਨੇ ਗਾਵਾਂ ਗੱਭਣ ਹੋ ਜਾਣ ਟਾਈਮ ਸਿਰ, ਅਗਲੇ ਸਾਲ ਉਹ ਪ੍ਰੋਫਿਟ ਤੇ ਕੱਢਣਗੇ।
ਹੂੰ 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 ਹੂੰ
ਪਰ ਆਪਾਂ ਕੀ ਕਰਦੇ ਆ, ਸੋਚ ਉਹ ਗਲਤ ਲੈਂਦੇ ਆ, ਜਿਵੇਂ ਦੋ ਤਿੰਨ ਲੈਂਦੇ ਆ, ਆਖਾਂਗੇ ਤਿੰਨ ਤਾਂ ਹੋਰ ਦੋ ਹੋਰ ਲੈ ਲਈਏ ਯਾਰ, ਭਵਾਂ ਦੀ ਆਪਾਂ ਨੂੰ ਕਿਤੇ ਚੱਕ ਕੇ ਲੈਣੀਆਂ ਪੈਣ, ਤੇ ਉਹ ਫਿਰ ਦਿੱਕਤ ਆ, ਉੱਥੇ ਦਿੱਕਤ ਆ ਜਾਂਦੀ।
ਹੂੰ ਠੀਕ ਹੈ। ਤੇ ਹੁਣ ਆਪਣਾ ਇੱਕ ਵੀਰ ਆਪਣੀਆਂ ਵੀਡੀਓ ਦੇਖਦਾ ਹੁੰਦਾ, ਇਟਲੀ ਤੋਂ ਆ, ਉਹ ਕਹਿੰਦਾ ਮੈਂ ਇੱਥੇ ਵੀ ਕੰਮ ਕਰਦਾ, ਵੀ ਮੈਂ punjab ਆ ਕੇ ਜੇ ਕੰਮ ਕਰਾਂ ਆਪਦਾ, ਤੇ ਵੀ ਮੈਂ ਗਾਈਆਂ ਲੈ ਕੇ ਆਵਾਂ ਕਿ ਮੈਂ ਵੱਛੀਆਂ ਲੈ ਕੇ ਆਵਾਂ, ਤੇ ਮੈਨੂੰ ਵੀ ਜੇ ਮੈਂ ਲੈ ਕੇ ਵੀ ਆਵਾਂ ਤਾਂ ਮੈਨੂੰ ਕਿੱਥੋਂ ਵਧੀਆ ਮਿਲਣੀਆਂ, ਉਹਨੂੰ ਆਪਾਂ ਕੀ ਸਲਾਹ ਦੇਵਾਂਗੇ?
ਹੂੰ ਹੂੰ ਬਈ ਜੇ ਤਾਂ ਦੋ ਦੋਵੇਂ ਗੱਲਾਂ ਹੀ ਹੈ, ਜੇ ਤਾਂ ਬੰਦਾ ਸਬਰ ਕਰ ਸਕਦਾ ਤੇ ਵੱਛੀਆਂ ਤੇ ਵੀ ਹੋ ਜਾਊਗਾ।
ਹੂੰ
ਕਿਉਂ ਜੇ ਛੋਟੀਆਂ ਵੱਛੀਆਂ ਲੈਂਦੀਆਂ ਤਾਂ ਦੋ ਸਾਲਾਂ ਚ ਉਹਨੇ ਸੂਈ ਪੈਣੀ ਹੈ, ਸਾਲ ਦੀ ਗੱਭਣ ਹੋ ਜਾਣੀ ਹੈ, ਅਗਲੇ ਸਾਲ ਉਹਨੇ ਸੂ ਪੈਣਾ।
ਹੂੰ
ਜੇ ਆਪਾਂ ਸੋਚ ਲਈਏ ਯਾਰ ਤਾਂ ਚਾਰ ਪੰਜ ਗਾਵਾਂ ਪਾਲ ਲਈਏ, ਚਾਰ ਪੰਜ ਵੱਛੀਆਂ ਪਾਲ ਲਈਏ, ਉਹ ਵੀ ਠੀਕ ਹੈ।
ਹੂੰ
ਪੰਜ ਵੱਛੀਆਂ ਪਾਲੀਆਂ, ਪੰਜ ਗਾਵਾਂ ਪਾਲੀਆਂ, ਉਹ ਦੁੱਧ ਚੱਲ ਕੇ ਉਹਨਾਂ ਦਾ ਖਰਚਾ ਕੱਢੀ ਜਾਣਗੀਆਂ, ਹਨਾ।
ਹੂੰ
ਐਂ ਸੋਚ ਲੈ ਪੰਜਾਂ ਦਾ ਪੰਜ ਖਰਚਾ ਕੱਢੀ ਜਾਣਗੀਆਂ, ਤੇ ਅਗਲੇ ਸਾਲ ਉਹ ਦਸ ਹੋ ਜਾ, ਮਤਲਬ ਉਹ ਗੱਭਣ ਹੋ ਜਾਣਗੀਆਂ, ਉਹਨਾਂ ਨੇ ਦੁਬਾਰੇ ਸੂ ਪੈਣਾ।
ਬਣ ਜਾਣੀਆਂ। ਹੂੰ ਨਹੀਂ ਤੇ ਹੁਣ ਇਹ ਗੱਭਣ ਵਾਲੀ ਗੱਲ ਜਿਵੇਂ ਆਪਾਂ ਕਰੀ ਜਾਂਦੇ ਆ, ਕਈ ਆਪਣੇ ਵੀਰ ਐਂ ਵੀ ਪੁੱਛਦੇ, ਜਿਵੇਂ ਇੱਕ ਆਹ ਜਗਸੀਰ ਐਤਕੀ ਗਾਈਆਂ ਲੈ ਕੇ ਆਇਆ ਸੀਗਾ, ਜਾਨਕੀ ਦਾਸ ਦਾ ਮੁੰਡਾ, ਤੇ ਉਹ ਕਹਿੰਦਾ ਵੀ ਇਹ ਗੱਭਣ ਨਹੀਂ ਹੋਈ ਜਾਂਦੀਆਂ, ਉਹਦਾ ਕੀ ਚੱਕਰ ਆ?
ਹੂੰ ਉਹ ਗੱਭਣ ਦੀ ਬਈ ਯਾਰ ਆਪਾਂ ਪੂਰੀ ਰਿਕੁਆਇਰਮੈਂਟ ਨਹੀਂ ਪਸ਼ੂ ਦੀ ਪੂਰੀ ਕਰਦੇ। ਜਿਵੇਂ ਕਈ ਵਾਰੀ ਕੀ ਹੈ, ਮਿਨਰਲ ਮਿਕਸਚਰ ਵਗੈਰਾ ਦੀ ਛੋਟ ਰੱਖ ਦਿੰਦੇ ਹਾਂ। ਮਿਨਰਲ ਮਿਕਸਚਰ ਜ਼ਰੂਰੀ ਹੈ ਇਹਨਾਂ ਨੂੰ, ਜਿਵੇਂ ਆਪਾਂ ਵੱਡੇ farmer ਨਾਲ ਗੱਲ ਕਰਦੇ ਹਾਂ ਨਾ, ਉਹਦਾ ਮਿਨਰਲ ਮਿਕਸਚਰ ਜ਼ਰੂਰੀ ਹੈ।
ਹੂੰ ਹੂੰ ਹੂੰ
ਮਿਨਰਲ ਮਿਕਸਚਰ ਦੀ ਟੋਟ ਰੱਖ ਦਿੰਦੇ ਹਾਂ ਆਪਾਂ।
ਹੂੰ
ਦੋ ਮਹੀਨੇ ਤਿੰਨ ਮਹੀਨੇ ਟਕਾ ਕੇ ਮਿਨਰਲ ਮਿਕਸਚਰ ਚੱਲੇ ਸੱਠ ਸੱਠ ਸੱਤਰ ਸੱਤਰ ਗ੍ਰਾਮ ਟਾਈਮ ਦਾ, ਜਦੋਂ ਸੂਣ ਤੋਂ ਪੰਦਰਾਂ ਵੀਹ ਦਿਨਾਂ ਬਾਅਦ ਸਟਾਰਟ ਕਰਦੇ ਹਾਂ ਆਪਾਂ।
ਨਹੀਂ ਕਦੋਂ, ਕਿਹੜੇ ਟਾਈਮ 'ਚ?
ਪਹਿਲਾਂ ਤਾਂ ਫਿਰ ਪਸ਼ੂ ਦਾਣਾ ਦੂਣਾ ਛੱਡ ਜਾਂਦਾ।
ਅੱਛਾ, ਵੀ ਜਦੋਂ ਆਪਣਾ ਪਸ਼ੂ ਸੂਪੇ ਉਦੋਂ ਪੰਦਰਾਂ ਵੀਹ ਦਿਨਾਂ ਬਾਅਦ ਜੇ ਆਪਾਂ ਮਿਨਰਲ ਮਿਕਸਚਰ ਸਟਾਰਟ।
ਪਹਿਲੀ ਗੱਲ ਤਾਂ ਬੰਦ ਹੀ ਨਹੀਂ ਕਰਨਾ ਹੁੰਦਾ ਇਹ, ਪਹਿਲੀ ਗੱਲ ਤਾਂ ਬੰਦ ਹੀ ਨਹੀਂ ਕਰਨਾ ਹੁੰਦਾ।
ਹੂੰ ਹੂੰ ਹੂੰ
ਸ਼ੁਰੂ ਚ ਡੋਜ਼ ਚੰਗੀ ਹੈ ਨਾ ਤੇ ਗੱਭਣ ਰਹਿ ਜਾਂਦੀ। ਮੇਨ ਸਮੱਸਿਆ ਆਉਂਦੀ ਹੈ ਜਦੋਂ ਨਵਾਂ ਕੰਮ ਕਰਦੇ ਆ, ਜਾਂ ਤਾਂ ਦੁੱਧ ਘਟਣਾ ਜਾਂ ਗੱਭਣ ਨਾ ਹੋਣਾ, ਸਾਲ ਮਾਰ ਜਾਣਾ।
ਠੀਕ ਹੈ। ਹੂੰ ਹੂੰ
ਪਿਛਲੇ ਗੇੜੇ ਮੇਰੇ ਤਿੰਨ ਚਾਰ ਪਸ਼ੂ ਸਾਲ ਮਾਰ ਗਏ, ਐਤਕੀ ਇੱਕ ਨੇ ਇੱਕ ਨੇ ਮਾਰਿਆ, ਦੋਵਾਂ ਨੇ ਮਾਰਿਆ ਸੀ, ਇੱਕ ਤਾਂ ਮਾਰੀ ਗਈ।
ਹੂੰ
ਤੇ ਐਤਕੀ ਮੰਨ ਲਓ ਵੀ ਇੱਕ ਹਜੇ ਮਤਲਬ ਸਾਲ ਭੰਨ ਗਈ।
ਹੂੰ
ਐਤਕੀ ਹੁਣ ਜਿਹੜੀਆਂ ਹੁਣ ਸੂਈਆਂ ਵੀ ਉਹਨਾਂ ਚੋਂ ਕੋਈ ਵੀ ਨਹੀਂ ਹੈ ਵੀ ਜਿਹਨੇ ਸਾਲ ਭੰਨੇ, ਵੀ ਮੰਨ ਲਓ ਗੱਭਣ ਦੋਵਾਂ ਤਿੰਨਾਂ ਦੋਵਾਂ ਕਦੇ ਤਾਂ ਏ ਆਈ ਕਰਾਈ ਵੀ ਹੈ, ਉਹ ਮਤਲਬ ਹੋਰ ਪਤਾ ਲੱਗ ਜੂ ਦਸ ਦਿਨਾਂ ਨੂੰ ਹਨਾ।
ਹੂੰ
ਬਾਕੀ ਗੱਭਣ ਹੋ ਗਿਆ, ਮਤਲਬ ਐ ਹੌਲੀ ਹੌਲੀ ਇੱਕ ਵੱਛੀ ਥੋੜੀ ਰਿਪੀਟ ਕਰੀ ਜਾਂਦੀ, ਉਹਨੂੰ ਪਾਊਡਰ ਪਾਡਰ ਚਾਲੂ ਕਰ ਰੱਖਿਆ।
ਹੂੰ
ਪਰ ਹੁੰਦਾ ਐ ਤਾਂ ਇੱਕ ਦੋ ਤਾਂ ਚੱਲ ਜਾਂਦੀਆਂ ਬਈ, ਅੱਠ ਦਸ ਗਾਵਾਂ 'ਚ ਇੱਕ ਦੋ ਚੱਲ ਜਾਂਦੀਆਂ, ਪਰ ਜੇ ਹੈ ਹੀ ਇੱਕ ਦੋ ਤੇ ਉਹਨਾਂ 'ਚੋਂ ਹੀ ਉਹ ਜਦੋਂ ਗੜਬੜ ਹੈ।
ਠੀਕ ਹੈ। ਤੇ ਹੁਣ ਜਿਹੜੀ ਆਪਾਂ ਕਹਿੰਦੇ ਸੀ ਵੀ ਉਹ ਮੁੰਡਾ ਕਹਿੰਦਾ ਸੀ ਵੀ ਮੈਂ ਗਾਈਆਂ ਕਿੱਥੋਂ ਲੈ ਕੇ ਆਵਾਂ, ਉਹਨੂੰ ਕਿੱਥੋਂ ਮਿਲ ਸਕਦੀਆਂ, ਵੀ ਉਹ ਬੰਦੇ ਦਾ ਏਰੀਆ ਜਿਹੜਾ ਹੁਸ਼ਿਆਰਪੁਰ ਆ,
ਹੁਸ਼ਿਆਰਪੁਰ ਦਾ ਏਰੀਆ ਬਈ, ਹੁਸ਼ਿਆਰਪੁਰ ਦਾ ਠੰਡਾ ਏਰੀਆ ਹਨਾ, ਉਹ ਉਧਰੋਂ ਹੀ punjab 'ਚੋਂ ਹੀ ਲਵੇ ਗਾਈਆਂ, ਉੱਥੋਂ ਦੀਆਂ ਗਾਈਆਂ ਵਧੀਆ ਸ਼ੂਟ ਕਰਨਗੀਆਂ।
ਠੰਡਾ ਏਰੀਆ ਹੈ। ਹੂੰ ਹੂੰ
ਆਪਣਾ ਬਾਈ ਕੁਲਦੀਪ ਥਾਂਦੇ ਵਾਲਾ, ਉਹਨਾਂ ਕੋਲੇ ਹਰ ਪ੍ਰਕਾਰ ਦੀ ਗਾਂ ਮਿਲ ਜਾਂਦੀ ਹੈ।
ਹੂੰ
ਉਹਨਾਂ ਨੂੰ ਕੰਟੈਕਟ ਨੰਬਰ ਤੁਸੀਂ ਵਿੱਚ ਪਾ ਦਿਓ ਜਾਂ ਭੇਜ ਦਿਓ, ਉਹ ਵੀ ਰੱਖ ਲੈਂਦੇ ਆ।
ਹੂੰ
ਜੇ ਕੋਈ ਹੋਰ ਵੀ ਉਹਦਾ ਬਾਈ ਦਾ ਕੋਈ ਹੈਗਾ ਨਿੱਜੀ ਬੰਦਾ ਤਾਂ ਉੱਥੋਂ ਲੈ ਲੈ, ਨਹੀਂ ਤਾਂ ਬਈ ਤਸੱਲੀ ਬਖਸ਼ ਬੰਦਾ ਆਪਣਾ, ਤੇ ਉਹਨਾਂ ਤੋਂ ਕੁਲਦੀਪ ਥਾਂਦੇ ਵਾਲਾ, ਉਹਨਾਂ ਤੋਂ ਕੋਈ ਨੰਬਰ ਤੁਸੀਂ ਦੱਸ ਦਿਓ, ਉਹਨਾਂ ਤੋਂ ਗੱਲਬਾਤ ਕਰਕੇ ਵੱਛੀ ਲੈਣੀ, ਵੱਛੀ ਗਾਂ ਲੈਣੀ
ਹੂੰ ਨਹੀਂ, ਉਸ ਏਰੀਏ 'ਚ ਜਾ ਵੜਨੀਆਂ ਗਾਈਆਂ ਉਹਨਾਂ ਦੀਆਂ।
ਜਾ ਵੜਨੀ ਹੁਸ਼ਿਆਰਪੁਰ। ਉਹ punjab ਦਾ ਏਰੀਆ ਮਤਲਬ ਲਗਭਗ ਸ਼ੂਟ ਕਰ ਜਾਂਦਾ ਹੈ।
ਹੂੰ
ਠੰਡਾ ਏਰੀਆ ਚੱਲ ਜਾਂਦਾ, ਗਰਮ ਏਰੀਆ ਨਹੀਂ ਚੱਲਦਾ।
ਠੀਕ ਹੈ ਜੀ। ਹਾਂ, ਏਰੀਆ ਠੰਡਾ ਉਹਨਾਂ ਦਾ।
ਹਾਂ, ਠੰਡਾ ਏਰੀਆ ਚੱਲ ਜਾਂਦਾ, ਗਰਮ ਨਹੀਂ ਚੱਲਦਾ।
ਠੀਕ ਹੈ ਜੀ। ਤੇ ਲਓ ਜੀ, ਇਹ ਜਿਹੜੇ ਕੁਛ ਸਵਾਲ ਸੀਗੇ ਆਪਣੇ ਵੀਰਾਂ ਨੇ ਆਪਾਂ ਨੂੰ ਕਮੈਂਟ ਕਰਕੇ ਵੀ ਪੁੱਛੇ ਸੀ, ਫੋਨ ਕਰਕੇ ਵੀ ਪੁੱਛੇ ਸੀਗੇ, ਤੇ ਮੈਂ ਤਾਂ ਉਹਨਾਂ ਨੂੰ ਕਹਿ ਦਿੰਦਾ ਹੁੰਦਾ ਵੀ ਮੈਨੂੰ ਇੰਨੀ ਨੌਲੇਜ ਹੈ ਨਹੀਂ, ਇਸ ਕਰਕੇ ਮੈਂ ਬਾਈ ਹੋਰਾਂ ਕੋਲੇ ਆਉਣਾ ਹੁੰਦਾ। ਤੇ ਇਹਨਾਂ ਦਾ ਵੀ ਮੈਂ ਧੰਨਵਾਦੀ ਹਾਂ ਵੀ ਜਿਹੜੇ ਮੇਰੇ ਵਾਸਤੇ ਟਾਈਮ ਕੱਢ ਲੈਂਦੇ ਆ, ਅੱਧਾ ਘੰਟਾ, ਘੰਟਾ, ਕਈ ਵਾਰੀ ਪੂਰਾ ਦਿਨ ਵੀ ਕੱਢ ਲੈਂਦੇ ਆ। ਤੇ ਹੁਣ ਤੁਹਾਨੂੰ ਤੁਹਾਡੇ ਸਵਾਲਾਂ ਦੇ ਲਗਭਗ ਜਵਾਬ ਮਿਲ ਗਏ ਹੋਣੇ ਆ। ਤੇ ਜਿਹੜੇ ਤੁਸੀਂ ਨੈਕਸਟ ਸਵਾਲ ਪੁੱਛੇ ਸੀ, ਜਿਵੇਂ ਕਿ ਇੱਕ ਬਾਈ ਨੇ ਆਪਾਂ ਨੂੰ ਪੁੱਛਿਆ ਸੀਗਾ ਵੀ ਜਿਹੜੀਆਂ ਆਪਣੀਆਂ ਵਹਿੜਾਂ ਹੁੰਦੀਆਂ ਹਨਾ, ਉਹਨੂੰ ਆਪਾਂ ਕਿਹੜੀ ਫੀਡ ਪਾਉਣੀ ਆ ਗੱਭਣ ਵਹਿੜਾਂ ਨੂੰ, ਤੇ ਕੁਛ ਮੂੰਹ ਖੁਰ ਦੀਆਂ ਜਿਵੇਂ ਬਿਮਾਰੀਆਂ ਹੁੰਦੀਆਂ ਆਪਣੇ ਏਰੀਏ ਦੇ ਵਿੱਚ ਵਧੀ ਜਾਂਦੀਆਂ ਹੁਣ, ਉਹਨਾਂ ਵਾਸਤੇ ਆਪਾਂ ਪਹਿਲਾਂ ਕੀ ਪਰਹੇਜ਼ ਰੱਖ ਸਕਦੇ ਹਾਂ ਬਿਮਾਰੀ ਲੱਗੇ ਨਾ। ਤੇ ਇਹ ਜਿਹੜੇ ਜਿੰਨੇ ਵੀ ਇਹ ਸਵਾਲ ਆ, ਇਹ ਆਪਾਂ ਅਗਲੀ ਵੀਡੀਓ ਦੇ ਵਿੱਚ ਇਹਨਾਂ ਤੇ ਚਰਚਾ ਕਰਾਂਗੇ।
ਹੂੰ
ਤੇ ਹੁਣ ਆਪਾਂ ਇਜਾਜ਼ਤ ਮੰਗਦੇ ਹਾਂ ਤੁਹਾਥੋਂ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਤੇ ਆਪਣੀ ਜੇ ਜਾਣਕਾਰੀ ਵਧੀਆ ਲੱਗੀ ਹੋਵੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਬਾਕੀ ਬਾਈ ਹੋਰਾਂ ਦਾ ਆਪਦਾ ਵੀ ਚੈਨਲ ਹੈ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਕੀ ਨਾਮ ਤੁਸੀਂ ਬਾਈ ਆਪਣਾ channel?
Maan dairy farm ਤਿੰਨ ਚੱਕ।
Maan dairy farm. ਤੇ ਤੁਸੀਂ ਡਾਇਰੈਕਟ ਉੱਥੇ ਵੀ ਵੀਡੀਓ ਦੇਖ ਸਕਦੇ ਹੋ, ਉੱਥੋਂ ਵੀ ਤੁਹਾਨੂੰ ਜਾਣਕਾਰੀਆਂ ਮਿਲ ਜਾਣਗੀਆਂ। ਤੇ ਹੁਣ ਆਪਾਂ ਮੰਗਦੇ ਹਾਂ ਤੁਹਾਥੋਂ ਇਜਾਜ਼ਤ। ਧੰਨਵਾਦ ਜੀ ਸਾਰਿਆਂ ਦਾ।
ਸਤਿ ਸ੍ਰੀ ਅਕਾਲ ਜੀ।